ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਇਲਾਜ ਦੱਸਣ ਜਾ ਰਹੇ ਹਾਂ ਜੋ ਕਿ ਸਿਰਫ ਨਾ ਮਾਤਰ, ਮਤਲਬ ਕਹਿ ਦੋ ਆਪਾਂ 50 ਰੁਪਏ ਦੇ ਵਿੱਚ ਤੁਸੀਂ ਆਪਦਾ ਗਠੀਆ ਠੀਕ ਕਰ ਸਕਦੇ ਹੋਗੇ। ਤੇ ਅੱਜ ਆਪਾਂ ਤੁਹਾਨੂੰ ਡਾਕਟਰ ਸਾਹਿਬ ਰਾਜੇਸ਼ ਜੀ ਨਾਲ ਮਿਲਾਉਣ ਜਾ ਰਹੇ ਹਾਂ, ਜੋ ਕਿ ਉਹ ਜਿਵੇਂ ਕਿ ਬਲੱਡ ਪ੍ਰੈਸ਼ਰ ਹੋ ਗਿਆ, ਗਠੀਆ ਹੋ ਗਿਆ, ਉਹਨਾਂ ਨੂੰ ਇੱਕ ਸਕਿੰਟ ਦੇ ਵਿੱਚ ਕਿੱਦਾਂ ਦੂਰ ਕਰ ਦਿੰਦੇ ਨੇ। ਨਮਸਕਾਰ ਡਾਕਟਰ ਸਾਹਿਬ।
ਨਮਸਕਾਰ ਜੀ।
ਜਿਹੜਾ ਗਠੀਏ ਦਾ ਜ਼ਿਕਰ ਮੈਨੇ ਹੁਣੇ ਕੀਤਾ ਗਾ, ਉਹ ਤੁਸੀਂ ਕਿੱਦਾਂ ਠੀਕ ਕਰਦੇ ਹੋ 50 ਰੁਪਏ ਦੇ ਵਿੱਚ ਹੀ?
ਹੁਣ ਸਰ, ਜਿਸ ਤਰ੍ਹਾਂ ਗਠੀਏ ਦੇ ਵਿੱਚ ਆਪਣੇ ਹੱਥ ਦੇ ਵਿੱਚ ਨਾ ਜ਼ਿਆਦਾ ਪ੍ਰੋਬਲਮ ਹੱਥਾਂ ਦੇ ਵਿੱਚ ਆਉਂਦੀ ਹੈ, ਹੱਥਾਂ ਦੇ ਵਿੱਚ ਅਕੜਾਓ ਆ ਜਾਂਦਾ ਹੈ ਅਤੇ ਅੱਟਣ ਬਣ ਜਾਂਦੇ ਨੇ, ਇਹ ਜਿਹੜੇ ਜੁਆਇੰਟ ਹੈ ਕੰਮ ਨਹੀਂ ਕਰ ਰਹੇ ਹੁੰਦੇ। ਅਤੇ ਉਹਦੇ ਲਈ ਇੱਕ ਸੌਖਾ ਜਿਹਾ ਬਹੁਤ ਹੀ ਸਰਲ ਉਪਾਅ ਹੈ, ਇਹਨੂੰ ਸੁਜੋਕ ਰਿੰਗ ਕਹਿੰਦੇ ਹਾਂ ਆਪਾਂ।
ਜਿਹੜਾ ਦਿਖਾ ਦੋਗੇ ਦਰਸ਼ਕਾਂ ਨੂੰ?
ਜੇਕਰ ਇਹ ਸੁਜੋਕ ਰਿੰਗ ਹੈ, ਬੜੀ ਬਹੁਤ ਛੋਟੀ ਜਿਹੀ ਕੀਮਤ ਹੈ, 50 ਕੁ ਰੁਪਏ ਦਾ ਹੈਗਾ। ਅਤੇ ਜੇਕਰ ਇਸ ਨੂੰ ਆਪਾਂ ਉਂਗਲ ਦੇ ਵਿੱਚ ਦੇਖ ਰਹੇ ਹੋ ਤੁਸੀਂ, ਇਸ ਨੂੰ ਆਪਾਂ ਉੱਪਰ ਇਸ ਤਰ੍ਹਾਂ ਚੜ੍ਹਾਉਂਦੇ ਹੋਏ ਫਿਰ ਨੀਚੇ ਉਤਾਰਦੇ ਹਾਂ, ਇਸ ਤਰ੍ਹਾਂ 4 ਤੋਂ 5 ਵਾਰ ਕਰਦੇ ਹਾਂ ਅਤੇ ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗਦਾ ਹੈ ਕਿ ਸਾਨੂੰ ਰਿਜ਼ਲਟ ਮਿਲਿਆ।
ਦਿਖਾ ਦਿਓ।
ਅਤੇ ਜੇਕਰ ਇਸ ਨੂੰ ਅਸੀਂ ਸਾਰੇ ਉਂਗਲਾਂ 'ਤੇ ਹੀ ਕਰਨਾ ਆਪਾਂ, ਅਤੇ ਜੇਕਰ ਇਸ ਨੂੰ ਅਸੀਂ ਦਿਨ 'ਚ 2 ਵਾਰ ਕਰ ਲੈਂਦੇ ਹਾਂ, ਜ਼ਿਆਦਾ ਨਹੀਂ ਕਰਨਾ, 5-5 ਵਾਰ ਇੱਕ ਇੱਕ ਉਂਗਲ 'ਤੇ ਕਰਨਾ ਹੈਗਾ, ਅਤੇ ਰਿਜ਼ਲਟ ਤਾਂ ਨਾਲ ਦੀ ਨਾਲ, ਨਾਲ ਦੀ ਨਾਲ ਤੁਹਾਨੂੰ ਜੇ ਅਕੜਾਹਟ ਹੋਏਗੀ, ਜੇ ਤੁਹਾਡਾ ਉਂਗਲਾਂ ਮੁੜ ਨਹੀਂ ਰਹੀਆਂ ਹੋਣਗੀਆਂ, ਤਾਂ ਜੇਕਰ ਤੁਹਾਡੀਆਂ ਉਂਗਲਾਂ 70% ਨਹੀਂ ਮੁੜ ਰਹੀਆਂ ਹੈਗੀਆਂ ਤਾਂ ਉਸੇ ਟਾਈਮ ਉਹ 50% ਤੁਹਾਡੀਆਂ ਮੁੜਨੀਆਂ ਸ਼ੁਰੂ ਹੋ ਜਾਣਗੀਆਂ।
ਜੋ ਗਠੀਆ ਹੈਗਾ ਇੱਕ ਮਤਲਬ ਬਹੁਤ ਪੇਨਫੁੱਲ ਬਿਮਾਰੀ ਹੈਗੀ, ਠੀਕ ਹੈ ਨਾ?
ਬਿਲਕੁਲ ਬਿਲਕੁਲ,
ਤੇ ਤੁਸੀਂ ਇਹ ਦੱਸ ਰਹੇ ਹੋ ਕਿ 50 ਰੁਪਏ ਦੇ ਵਿੱਚ ਹੀ ਠੀਕ ਕਰ ਦਿੰਦੇ ਹੋ।
ਹਾਂ, ਮਤਲਬ ਜਿਹੜੇ ਜਿਹੜੇ ਹੱਥਾਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਹੈਗੀ ਆ, ਉਹਦੇ ਲਈ ਤਾਂ ਇਹ ਬਿਲਕੁਲ ਕਾਰਗਰ ਸਿੱਧ ਹੁੰਦਾ। ਔਰ ਉਸ ਤੋਂ ਇਲਾਵਾ ਜੇਕਰ ਜਿਹੜੀ ਪ੍ਰੋਬਲਮ ਹੈਗੀ ਆ ਜੁਆਇੰਟਸ ਦੇ ਵਿੱਚ ਆ ਗਈ ਹੈ, ਤਾਂ ਉਹਦੇ ਲਈ ਐਕਸਰਸਾਈਜ਼ਿਸ ਨੇ, ਉਹ ਤੁਸੀਂ ਕਰਕੇ ਉਹਦਾ ਲਾਭ ਲੈ ਸਕਦੇ ਹੋ। ਮਤਲਬ ਇਹ ਤਾਂ ਜਾਦੂ ਵਾਲਾ ਅਸਰ ਹੈ ਜਿਹੜਾ ਹੱਥਾਂ ਦੇ ਉੱਤੇ ਹੈ, ਤੁਸੀਂ ਆਪ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਮੇਰੇ ਤੋਂ ਕਰਵਾਉਣਾ। ਤੁਸੀਂ ਇਹ ਰਿੰਗ ਲੈ ਕੇ ਜਾਓ, ਆਪ ਕਰ ਲਓ, ਕਿਸੇ ਤੋਂ ਕਿਸੇ ਥਾਂ ਤੋਂ ਮਿਲਦੀ ਹੈ, ਉੱਥੋਂ ਲੈ ਕੇ ਤੁਸੀਂ ਕਰ ਸਕਦੇ ਹੋ, ਤਾਂ ਉੱਥੋਂ ਵੀ ਬੈਨੀਫਿਟ ਮਿਲਦਾ।